ਪੰਜਾਬੀ ਯੂਨੀਵਰਸਿਟੀ ਲੜਕੀ ਵੱਲੋਂ ਜਿਹੜਾ ਸੁਸਾਈਡ ਕੀਤਾ ਗਿਆ, ਕੀ ਕਾਰਨ ਸੀਗਾ, ਕਿੱਥੋਂ ਦੀ ਰਹਿਣ ਵਾਲੀ ਸੀ?
ਅ, ਸਾਨੂੰ ਇਤਲਾਹ ਮਿਲੀ ਸੀ ਵੀ ਜਸਪ੍ਰੀਤ ਕੌਰ ਪੁੱਤਰੀ ਸ਼ਰਨਜੀਤ ਸਿੰਘ, ਇਹ ਜੋਗਾ ਪਿੰਡ ਦੀ ਹੈ, ਮਾਨਸਾ ਜ਼ਿਲ੍ਹੇ ਦੀ ਰਹਿਣ ਵਾਲੀ ਸੀ। ਇਹ ਇੱਕ ਸੌ ਉੱਨੀ ਨੰਬਰ ਰੂਮ ਹੈ ਬੀਬੀ ਸਾਹਿਬ ਕੌਰ ਹੋਸਟਲ ਦਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ। ਇਹਨੇ ਸੁਸਾਈਡ ਬਾਰੇ ਇਤਲਾਹ ਮਿਲੀ ਸੀ, ਜਿਸ ਤੇ ਮੌਕਾ ਪਰ ਜਾ ਕਰ ਦੇਖਿਆ ਤਾਂ ਇਹਨੇ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਸੀ।
ਕਾਰਨ ਕੀ ਕਾਰਨ ਸੀਗਾ ਜੀ?
ਕਾਰਨ ਇਹਦਾ ਉਹਦੇ ਪੇਰੈਂਟਸ ਤੋਂ ਪਤਾ ਪੜ੍ਹਾਈ ਤੋਂ ਇਹ ਡਿਪਰੈਸ਼ਨ ਸੀਗੀ। ਤਕਰੀਬਨ ਇਹ ਪੜ੍ਹਨਾ ਨਹੀਂ ਸੀ ਚਾਹੁੰਦੀ, ਜਿਸ ਕਾਰਨ ਇਹ ਡਿਪਰੈਸ਼ਨ ਚੱਲਦੀ ਸੀਗੀ। ਘਰਦਿਆਂ ਨੂੰ ਕਈ ਵਾਰ ਕਿਹਾ, ਪਰ ਇਹ ਸੀ ਵੀ ਪੜ੍ਹ ਲਓ, ਵਿੱਚੋਂ ਕੁਝ ਬਣ ਜਾਓਗੇ।
ਕਿਹੜੀ ਕਲਾਸ ਦੀ ਕਰ
ਇਹ ਬੀਐਸਸੀ ਥਰਡ ਈਅਰ ਦੀ ਸਟੂਡੈਂਟ ਸੀਗੀ।
ਕਿੰਨੇ ਟਾਈਮ ਤੋਂ ਜਿਹੜੇ ਪੰਜਾਬੀ ਯੂਨੀਵਰਸਿਟੀ 'ਚ ਪੜ੍ਹ ਰਹੀ ਸੀਗੀ?
ਇਹ ਤਾਂ ਪੰਜ ਈਅਰ ਹੀ ਹੈ ਕਰ ਰਹੀ ਸੀ, ਜੋ ਥਰਡ ਈਅਰ ਸੀਗਾ ਇਹਦਾ, ਤਿੰਨ ਸਾਲ ਹੋ ਗਏ ਨੇ। ਇਹ ਇੱਕ ਸੌ ਚੁਰਾਨਵੇਂ ਬੀਐਨਐਸ ਤਹਿਤ ਇਹਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਹੁਣ।
ਕਿੰਨੇ ਕਿਹਦੇ ਬਿਆਨਾਂ ਦੇ ਮਾਮਲੇ?
ਹਾਂਜੀ, ਇਹਦੇ ਪਿਤਾ ਸ਼ਰਨਜੀਤ ਸਿੰਘ ਹੈ, ਉਹਦੇ ਬਿਆਨ ਤੇ ਕਾਰਵਾਈ ਅਮਲ 'ਚ ਕੀਤੀ ਲਿਆਂਦੀ ਗਈ।
ਕਿਹਦੇ ਬਿਆਨਾਂ ਦੇ ਮਾਮਲਾ ਦਰਜ? ਪੋਸਟਮਾਰਟਮ?
ਅੱਜ ਪੋਸਟਮਾਰਟਮ ਕਰਵਾ ਕੇ ਹੁਣੀ ਉਹਦੀ ਲਾਸ਼ ਵਾਰਸਾਂ ਦੇ ਹਵਾਲੇ ਕਰ ਦਾਂਗੇ।